ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਇਹ ਆਪਾਂ ਵੀਡੀਓ ਦਾ ਵੀ ਪਹਿਲਾ ਭਾਗ ਆ ਜਿਹੜਾ ਕਿ ਆਪਾਂ ਪਹਿਲੋਂ ਪਾ ਚੁੱਕੇ ਹਾਂ ਜੀ। ਇਹਦਾ ਅਗਲਾ ਹੈਗਾ ਨੈਕਸਟ ਪਾਰਟ, ਤੇ ਇਸ ਕਰਕੇ ਜੀ ਆਪਾਂ ਹੁਣ ਇਹ ਨੈਕਸਟ ਪਾਰਟ ਪਾ ਰਹੇ ਹਾਂ ਜੀ। ਤੇ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਜੀ ਕੜ੍ਹੀ ਬਣਾ ਕੇ ਦੇਖਿਓ ਜੀ, ਕੜ੍ਹੀ ਬਹੁਤ ਵਧੀਆ ਬਣਦੀ ਹੈ। ਇਸ ਕਰਕੇ ਜੀ ਮੈਂ ਇਹਦਾ ਇੱਕ ਅਗਲਾ ਭਾਗ ਪਾ ਰਹੀ ਹਾਂ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਜੀ ਵੀ ਇਸ ਤਰ੍ਹਾਂ ਬਣਾਉਣੀ ਹੈ ਜੀ।
ਇੱਧਰ ਮੰਮੀ ਤੇ ਮਾਸੀ ਦੀ ਛੱਲੀਆਂ, ਮੰਮੀ ਛੱਲੀਆਂ ਭੁੰਨਣ ਲਈ ਛੱਡ ਕੇ ਗਈ ਆ। ਇੱਕ ਮਾਸੀ ਦੀ ਆ, ਇੱਕ ਮੰਮੀ ਦੀ ਆ। ਇਹ ਵੀ ਆਪਣੇ ਘਰ ਦੀਆਂ ਛੱਲੀਆਂ ਹੀ ਨੇ, ਖੇਤੋਂ ਤੋੜ ਕੇ ਲਿਆਂਦੀਆਂ ਨੇ। ਤੇ ਇੱਧਰ ਮਾਸੀ ਬਣਾ ਰਹੀ ਆ ਪਕੌੜਿਆਂ ਲਈ, ਤੇ ਪਕੌੜੇ ਬਣਾ ਰਹੀ ਆ। ਨੂਣ ਸਵਾਦ ਅਨੁਸਾਰ, ਮਿਰਚ, ਹਲਦੀ।
ਨੂਣ ਘੱਟ ਲਾ ਕੇ ਦੇਖੀ।
ਵੈਸੇ ਗੈਸ ਤੇ ਤਾਂ ਛੱਲੀਆਂ ਭੁੰਨਣੀਆਂ ਨਹੀਂ ਚਾਹੀਦੀਆਂ, ਕਹਿੰਦੇ ਜ਼ਹਿਰ ਹੀ ਹੁੰਦੀ ਆ, ਪਰ ਹੁਣ ਜੀ ਕਰਦਾ ਖਾਣ ਨੂੰ, ਫਿਰ ਭੁੰਨ ਹੀ ਲਈਆਂ।
ਬਸ ਜੀ ਆਪਣੀ ਨਾ ਕੜ੍ਹੀ ਬਣੀ ਪਈ ਸੀਗੀ, ਬਸ ਪਕੌੜਿਆਂ ਕਰਕੇ ਰਹਿ ਗਈ ਸੀ। ਆ ਗਰਮ ਹੋ ਜਾਵੇ ਤੇਲ, ਫੇਰ ਕਰਦੇ ਜੀ। ਬਸ ਨਾਲ ਹੀ ਆਪਾਂ ਬਾਅਦ 'ਚ ਤੜਕਾ ਲਾ ਦੇਣਾ। ਉੱਦਾਂ ਤਾਂ ਆਪਣੀ ਕੜ੍ਹੀ ਬਣੀ ਪਈ ਆ ਜੀ। ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਕਿਵੇਂ ਬਣਾਵਾਂਗੇ ਜੀ।
ਹਾਂਜੀ, ਆਪਣਾ ਤੇਲ ਐਨ ਗਰਮ ਹੋ ਚੁੱਕਿਆ ਸੀਗਾ ਤੇ ਹੁਣ ਆਪਾਂ ਬਣਾ ਲੈਂਦੇ ਹਾਂ ਜੀ ਪਕੌੜੇ। ਪਕੌੜੇ ਆਪਾਂ ਛੋਟੇ ਛੋਟੇ ਜੀ ਕਰਾਂਗੇ ਜੀ, ਛੋਟੇ ਛੋਟੇ ਤਲਾਂਗੇ ਜੀ, ਬਾਹਲੇ ਵੱਡੇ ਨਹੀਂ ਬਣਾਉਂਦੇ ਜੀ।
ਰਾਈਸ ਦੇਖੋ ਜੀ ਆਪਣੇ ਕਿੰਨੇ ਵਧੀਆ ਬਣੇ ਹਨ, ਖੜੇ ਖੜੇ ਜੀ, ਐਨ ਜਿਵੇਂ ਬੀਜੇ ਨਹੀਂ ਹੁੰਦੇ ਕਿ ਐਂ ਬਣੇ ਹੋਏ ਆ ਜੀ। ਦੇਖੋ ਕਿੰਨੇ ਸੋਹਣੇ ਲੱਗਦੇ ਆ ਨਾ।
ਮਾਸੀ ਬਣਾ ਰਹੀ ਪਕੌੜੇ ਤੇ ਮੈਂ ਵਿਛਾ ਰਹੀ ਹਾਂ ਪੇਪਰ ਪਕੌੜਿਆਂ ਦੇ ਲਈ। ਆਟਾ ਆਪਾਂ ਗੁੰਨ ਲਿਆ ਵਾ।
ਬਸ
ਮਾਸੀ, ਮੇਰੇ ਨਾਲ ਪਹਿਲਾਂ ਹੀ ਅੱਡ ਕੱਢ ਦੀਂ ਚਾਰ ਪੰਜ ਪਕੌੜੇ, ਸੌਸ ਨਾਲ ਖਾਣੇ ਆ।
ਖਾ ਲਈ ਆ ਪਹਿਲਾਂ।
ਇਹ ਤਾਂ ਹਰ ਇੱਕ ਕਿਸੇ ਦੇ ਘਰ 'ਚ ਹੁੰਦਾ ਹੀ ਹੋਊ, ਪਕੌੜੇ ਬਣਦੇ ਆ ਤਾਂ ਦੂਜੋ ਆਮ ਪਕੌੜੇ ਤਾਂ ਆਪਾਂ ਖਾਂਦੇ ਹੀ ਆ ਨਾ, ਅਸੀਂ ਤਾਂ ਖਾਂਦੇ ਹੁੰਦੇ ਆ।
ਆ ਪਹਿਲਾ ਪੂਰ ਤੇਰਾ ਹੀ ਆ।
ਹਾਂ, ਮੰਮੀ 6-7 ਪਕੌੜੇ ਤੇ ਸਾਡੇ ਕੱਢ ਹੀ ਦਿੰਦੀ ਹੁੰਦੀ ਆ ਕਿ ਜਵਾਕ ਖਾਣਗੇ ਦੋ ਦੋ ਤਿੰਨ ਤਿੰਨ ਜਿਹੜੇ ਖਾਂਦੇ ਹੁੰਦੇ ਆ।
ਮੰਮੀ 6-7 ਕੱਢਦੀ ਹੁੰਦੀ ਹੈ ਤੇ ਮਾਸੀ ਪੂਰਾ ਪੂਰ ਦਾ ਪੂਰੀ, ਚਾਹੇ ਇਹ 'ਚ ਤਿੰਨ ਨੇ, ਚਾਹੇ 6-7 ਆ, ਚਾਹੇ ਇਹਦੇ 'ਚ ਵੱਧ ਨੇ ਜੀ। ਉਹ ਸਾਰੇ ਦੇ ਸਾਰੇ।
ਜਵਾਕਾਂ ਲਈ? ਜਵਾਕਾਂ ਲਈ।
ਗੁਰਲੀਨ, ਨਵਜੋਤ ਐਂਡ ਮੇਰੀ ਧੀ ਰਾਣੀ ਦਿਲਪ੍ਰੀਤ ਕੌਰ, ਰਾਜਵੀਰ ਤੇ ਇੱਕ ਤਾਂ ਆਪਣੀ ਜੈਸਮੀਨ ਬਾਹਰ ਆ ਤੇ ਇੱਕ ਦੂਜਾ ਵੀ ਬਾਹਰ ਆ ਜੀ, ਸਿੱਪੀ ਆਪਣੇ ਘਰੇ ਆ ਜੀ।
ਰਾਜਵੀਰ। ਤੇ ਜੈਸਮੀਨ ਤਾਂ ਬਾਹਰ ਗਈ।
ਸੀਪੀ ਭਲਾ ਭੂਆ ਨੂੰ ਜਾ ਕਰੀ, ਸੀਪੀ ਪਤਾ ਨਹੀਂ ਆਪਦੀ ਭੂਆ ਨੂੰ ਯਾਦ ਕਰਦਾ ਹੋਣਾ ਕਿ ਨਹੀਂ। ਦੇਖ ਲੈ, ਭੂਆ ਯਾਦ ਕਰਦੀ ਹੈ ਪਕੌੜੇ ਬਣਾਉਣ ਲਈ ਵੀ ਮੇਰਾ ਸ਼ੇਰ ਪੁੱਤ ਸੀਪੀ। ਸੀਪੀ ਨਾਲ ਜੀ ਗੁਰਲੀਨ ਲੜਦੀ ਵੀ ਬਹੁਤ ਹੁੰਦੀ ਆ ਤੇ ਸੀਪੀ ਦਾ ਪਿਆਰ ਵੀ ਬਹੁਤ ਕਰਦੀ ਆ। ਤੇ ਇਧਰੋਂ ਜੈਸਮੀਨ ਤੇ ਦਿਲਪ੍ਰੀਤ ਨਾਲ ਇਹਦੀ ਬਾਹਲੀ ਬਣਦੀ ਹੈ ਜੀ, ਉਧਰੋਂ ਸੀਪੀ ਨਾਲ, ਛੋਟੇ ਭਤੀਜੇ ਨਾਲ ਮੇਰੇ ਨਾਲ ਜੀ।
ਚਲੋ, ਕਿੰਨਾ ਕੁ ਟਾਈਮ ਲੱਗੂ ਮਾਸੀ ਨੂੰ?
ਬਸ ਬਣ ਗਏ ਤੇ ਵੈਸੇ ਨਹੀਂ ਰੰਗ ਜੇ ਦੇ ਰਹੇ, ਲੈ ਪੱਕ ਗਏ, ਲੈ
ਪਕੌੜੇ ਤਾਂ ਵਾਹਵਾ ਕੱਢ ਦਿਓ ਮਾਸੀ, ਕੜੀ ਨਾਲ ਪਕੌੜੇ ਨਾਲ ਹੀ ਕੜੀ ਆ, ਕੜੀ ਨਾਲ ਹੀ ਪਕੌੜੇ ਆ।
ਮੈਂ ਤਾਂ ਹੀ ਛੋਟੇ ਛੋਟੇ ਰੱਖਿਆ, ਪਤਾ ਕਾਹਤੋਂ? ਮੈਂ ਕਿਹਾ ਫਿਰ ਵੱਡੇ ਵੱਡਿਆਂ ਦਾ ਕੀ ਆ, ਦੇਖ ਛੋਟੇ ਛੋਟੇ ਵਧੀਆ ਕਿੰਨੇ ਕੁਰਸੀ ਆਵਾਜ਼ ਦੇਖ ਕਿੰਨੀ ਸੋਹਣੀ ਹੁੰਦੀ ਹੈ ਨਾ ਖੜਕਦੇ ਜੇ। ਦੇਖ ਲਓ ਜੀ, ਗਰਮੀ ਹੋਵੇ ਚਾਹੇ ਸਰਦੀ ਹੋਵੇ, ਬੱਚਿਆਂ ਨੇ ਨਾ ਆ ਤਲਿਆ ਫਲਿਆ ਖਾਣਾ ਹੀ ਖਾਣਾ। ਦੇਖ ਲਓ, ਜਿੱਦਣ ਦੇ ਆਪਾਂ ਆਏ ਹੋਏ ਆ, ਦੇਖ ਲਓ ਜੀ, ਉਦਣ ਦੇ ਕਦੇ ਆਲੂ ਵਾਲੇ ਪਰੌਂਠੇ, ਕਦੇ ਟਿੱਕੀਆਂ, ਪੈਟੀਆਂ, ਮੋਮੋਸ, ਪਤਾ ਨਹੀਂ ਵੀਡੀਓ ਪਾਵਾਂਗੇ ਇੱਕ, ਵੀਡੀਓ ਦੇਖ ਕੇ ਤਾਂ ਤੁਸੀਂ ਹੱਸੋਗੇ ਜੀ ਵੀ ਇਹਨਾਂ ਨੇ ਕੀ ਕੀਤਾ ਹੋਇਆ।
ਪੈਟੀਆਂ, ਮੋਮੋਸ।
ਤਾਂ ਬਾਹਲਾ ਹੀ ਕੁਛ ਕੀਤਾ ਜੀ ਇਹਨਾਂ ਨੇ। ਤੇ ਅੱਜ ਦੇਖ ਲਓ ਜੀ ਕੜੀ, ਤੇ ਇਹਦੇ ਲਈ ਵੀ ਹਜੇ ਪਕੌੜੇ ਦੇਖਿਓ, ਇਹ ਵੀ ਇਹਦੇ ਪਿੱਛੇ ਵੀ ਲੜਨਗੇ ਦੇਖਿਓ ਜੀ, ਥੋੜੇ ਆ, ਉਹਨੂੰ ਵੱਧ ਦੇ ਤੇ ਮੈਨੂੰ ਘੱਟ ਦਿੱਤੇ ਆ, ਤੈਨੂੰ ਹੁਣ ਪ੍ਰੀਤ ਦਾ ਪਿਆਰ ਆਉਂਦਾ ਵਾ।
ਮਾਸੀ ਸਾਈਡ ਕਰੋ।
ਬਾਹਲਾ ਲੜਦੇ ਹੁੰਦੇ ਜਵਾਕ। ਛੋਟੀ ਹੁੰਦੀ ਪ੍ਰੀਤ ਕਹਿੰਦੀ ਹੁੰਦੀ ਸੀ, ਆਹੋ ਜਦ ਇਹ ਆ ਜਾਂਦੇ ਡੈਡੀ ਤੇ ਇਹਨਾਂ ਦਾ ਹੀ ਕਰਦਾ, ਗੁਰਲੀਨ ਦਾ ਭੂਈ ਦਿੰਦੇ ਇਹਨੂੰ, ਸਿੱਪੀ ਪ੍ਰੀਤ ਨਹੀਂ ਦਿੰਦੀ ਇਹਨੂੰ, ਇਹ ਤਾਂ ਹੁਣ ਸੰਗਰੂਰ ਵਾਲੀ ਦਿੰਦੇ ਆ। ਜਦੋਂ ਪ੍ਰੀਤ ਉੱਥੇ ਚਲੀ ਜਾਂਦੀ ਹੈ ਤੇ ਨਬੂ
ਉਦੋਂ ਮਾਸੜ ਸਾਨੂੰ ਬਹੁਤ ਕੁਛ ਲਿਆਉਂਦਾ ਹੁੰਦਾ ਖਾਣ ਨੂੰ।
ਉਹਦੇ ਇਹ ਕਹਿਣਾ ਹੁੰਦਾ ਲੈ,
ਉਦੋਂ ਇਹ ਉਲਟਾ ਹੋ ਜਾਂਦਾ।
ਬਾਹਲੇ ਖਰਾਬ ਨੇ ਜੀ। ਇੱਕ ਅੱਧਾ ਵਿਊ ਘੱਟ ਹੋ ਜਾਵੇ ਤਾਂ ਵੀ ਪ੍ਰੀਤ ਦੇ ਸਿਰ ਹੀ ਭਾਂਡਾ ਫੋੜੂਗਾ, ਆਹੋ ਪ੍ਰੀਤ ਨੇ ਮੰਮੀ ਆਪਾਂ ਨੂੰ ਉਹ
ਇੱਕ ਦਿਨ ਮੈਂ ਇਹਨਾਂ ਦੇ ਪਿੰਡ ਗਈ ਤੇ ਇਹਨਾਂ ਦਾ ਇੱਕ ਸਬਸਕ੍ਰਾਈਬਰ ਘੱਟ ਗਿਆ, ਕਹਿੰਦਾ ਪ੍ਰੀਤ ਨੇ ਹੀ ਕੀਤਾ ਹੋਣਾ ਅਨਸਬਸਕ੍ਰਾਈਬ। ਮੈਂ ਕਿਹਾ ਐ ਆ ਕੀ ਕਹੀ ਜਾਂਦਾ ਵਾ? ਫਿਰ ਕਹਿੰਦਾ ਦੀਦੀ ਮੈਂ ਤਾਂ ਮਜ਼ਾਕ ਕਰਦਾ।
ਬਾਹਲਾ ਲੜਦਾ।
ਫਿਰ ਮੈਂ ਵੀ ਇਹਨਾਂ ਨੂੰ ਕਹਿ ਦਿੰਦੀ ਵੀ ਜਦੋਂ ਸਾਡੇ ਘਰ ਨੂੰ, ਮੈਂ ਕਿਹਾ ਨਵੂ ਨੇ ਕੀਤਾ ਹੋਣਾ ਪੱਕਾ। ਫਿਰ ਅਸੀਂ ਆਈਂ ਹਾਸੀ ਮਜ਼ਾਕ ਕਰਦੇ ਰਹਿੰਦੇ ਦੋਨੇ।
ਹੁਣ ਤਾਂ ਇਹੋ ਜਿਹਾ ਤਲਿਆ ਫਲਿਆ ਬਹੁਤ ਘੱਟ ਬਣਾਉਂਦੇ ਆ ਜੀ, ਬਸ ਰੈਡੀਮੇਡ ਹੀ ਲੈ ਆਈਦਾ। ਉੱਥੇ ਐਂ ਹੁੰਦਾ ਵੀ ਕਿਹੜਾ ਟੱਕਰਾਂ ਮਾਰੂਗਾ। ਇੱਥੇ ਬਸ ਸਾਰਿਆਂ ਨੂੰ ਜਵਾਕਾਂ ਨਾਲ ਚਾਅ ਹੁੰਦਾ ਜੀ, ਬਣਾ ਲੈਂਦੇ ਆ। ਜਦੋਂ ਇਹ ਨਾਨਕੇ ਜਾਂਦੇ ਆ ਜੀ, ਉੱਥੇ ਵੀ ਇਹਨਾਂ ਦਾ ਕੋਈ ਟਾਈਮ ਨਹੀਂ ਹੁੰਦਾ ਹੈਗਾ, ਕਦੋਂ ਇਹਨਾਂ ਨੇ ਖਾਣਾ, ਕਦੋਂ ਪੀਣਾ। ਭਤੀਜੇ ਦਾ ਮੇਰੇ ਦਾ ਕੁਛ ਨਹੀਂ ਪਤਾ, ਜਿਵੇਂ ਇਹ ਦਿਲਪ੍ਰੀਤ ਹੋਣੀ ਜੀ ਅੱਧੀ ਰਾਤ ਨੂੰ ਬਣਾਉਂਦੇ ਆ ਨਿਊਡਲ ਮਨਚੂਰੀਅਨ ਵਗੈਰਾ, ਉਹ ਵੀ ਜੀ ਉਹਦਾ ਕੋਈ ਟਾਈਮ ਨਹੀਂ, ਉਹ ਵੀ ਜਦੋਂ ਜੀ ਕਰਦਾ ਉਹਦੀ ਕੜਾਹੀ
ਅਸੀਂ ਤਾਂ ਉਦੋਂ ਹੀ ਬਣਾਉਂਦੇ ਜਦੋਂ ਰਿਸ਼ਤੇਦਾਰ ਆਉਂਦੇ ਆ, ਊਂ ਤਾਂ ਬਸ ਰੋਟੀਆਂ ਖਾ ਕੇ ਬਸ ਪੈ ਜਾਓ।
ਜੀ ਵੀ ਨਹੀਂ ਕਰਦਾ ਕੱਲਿਆਂ ਦਾ ਜਾਂਦਾ ਉਹਦਾ ਨਾ। ਉੱਥੇ ਸੀਪੀ ਨੂੰ ਬਾਹਲਾ ਸ਼ੌਂਕ ਹੁੰਦਾ ਵਾ।
ਪਕੌੜੇ ਬਹੁਤ ਸਵਾਦ ਬਣੇ ਮਾਸੀ।
ਉਹਦਾ ਤਾਂ ਇਹ ਨਹੀਂ ਪਤਾ ਹੁੰਦਾ ਜੀ, ਉਹ ਅੱਧੀ ਰਾਤ ਨੂੰ ਵੀ ਕੁਛ ਆਰਡਰ ਕਰ ਦੇਵੇ ਜੀ। ਸ਼ਹਿਰਾਂ 'ਚ ਤੁਹਾਨੂੰ ਪਤਾ ਇਹੀ ਮੌਜ ਹੁੰਦੀ ਹੈ ਜੀ। ਰਹਿੰਦੇ ਤਾਂ ਆਪਾਂ ਵੀ ਸ਼ਹਿਰ 'ਚ, ਪਰ ਫਿਰ ਵੀ ਲੁਧਿਆਣੇ ਤੇ ਸੰਗਰੂਰ 'ਚ ਬਹੁਤ ਫਰਕ ਆ ਜੀ, ਹਨਾ। ਬੱਚਿਆਂ ਨੂੰ ਤਾਂ ਜੀ ਆਪਾਂ ਸਾਰਿਆਂ ਨੂੰ ਮਿਸ ਕਰਦੇ ਹੁੰਦੇ ਆ ਨਾ। ਜੈਸਟਨ ਮੇਰਾ ਭਾਣਜਾ ਜੀ, ਉਹ ਤਾਂ ਫੋਰਨ 'ਚ ਹੀ ਰਹਿੰਦਾ, ਉੱਧਰ ਦਾ ਹੀ ਜੰਮਪਲ ਆ ਜੀ। ਉਹਦੀ ਸਾਰੇ ਬੱਚੇ ਉਹਦਾ ਕਰਦੇ ਤਾਂ ਜ਼ਰੂਰ ਨੇ ਜੀ, ਪਰ ਨਾ ਉਹਨੂੰ ਇੰਗਲਿਸ਼ ਆਉਂਦੀ ਆ, ਪੰਜਾਬੀ ਨਹੀਂ ਆਉਂਦੀ। ਇੱਧਰਲਿਆਂ ਨੂੰ ਪੰਜਾਬੀ ਆਉਂਦੀ ਆ, ਇੰਗਲਿਸ਼ ਨਹੀਂ ਆਉਂਦੀ ਜੀ। ਬਸ ਜੀ ਇੱਥੋਂ ਕੁ ਮਾਰ ਖਾ ਜਾਂਦੇ ਆ। ਉੱਦਾਂ ਤਾਂ ਜੀ ਜੈਸਟਨ ਦਾ ਵੀ ਵਾਧੂ ਕਰਦੇ ਨੇ ਸਾਰੇ ਬੱਚੇ। ਨਵੂ ਦਾ ਤਕਰੀਬਨ ਜੀ ਸਾਰਿਆਂ ਦਾ ਹੀ ਕਰਦਾ ਜੀ।
ਹਾਂ, ਚਿੱਟਾ ਚਿੱਟੀ ਹੀ ਹੋ ਜਾਂਦੀ ਸੀ। ਉਹ ਕਈ ਵਾਰ ਬੜੀਆਂ ਜਿਹਾ ਵੀ ਇਹੋ ਜਿਹਾ ਹੋ ਜਾਂਦਾ। ਬੜੀਆਂ ਨਹੀਂ ਰੰਗ ਉਹ ਕਰਨ ਦਿੰਦੀਆਂ।
ਗੁਰਲੀਨ ਕੀ ਮੰਗ ਰਹੀ ਸੀ ਪੁੱਤ?
ਕੱਪੜੇ।
ਦੇ ਆ ਫਿਰ ਉਹਨੂੰ
ਹੁਣ ਤਾਂ ਉਹਨਾਂ ਨੇ ਵੀ ਆਉਣਾ ਭੈਣ
ਖੇਲ ਚ ਨਾ ਕੇ।
ਦੇ ਆ ਉਹਨੂੰ।
ਉਹਨਾਂ ਨੇ ਕੱਲ ਨੂੰ ਆਉਣਗੇ ਮੈਨੂੰ ਲੱਗਦਾ। ਕੌਣ? ਸ਼ੈਲੀ ਵੀ ਸ਼ਾਇਦ। ਅੱਛਾ। ਤੇ ਉਹ ਵੀ ਕੜੀ ਕੁੜੀ ਦੇ ਸ਼ੌਕੀਨ ਹੀ ਆ। ਕੜੀ ਰਾਜਮਾ ਹੀ ਬਣਦੇ ਸਾਡੇ ਫਿਰ
ਆਹ ਦੇਖੋ ਜੀ ਕੜੀ 'ਚ ਕੀ ਪੈਣਗੇ ਜੀ, ਕਿਵੇਂ ਭਰ ਭਰ। ਪਹਿਲੋਂ ਪ੍ਰੀਤ ਨੇ ਪਲੇਟ ਭਰ ਲਈ, ਆ ਨਵੂ ਭਰ ਲਿਆ, ਗੁਰਲੀਨ ਪਹਿਲੋਂ ਖਾ ਗਈ, ਫਿਰ ਮੁੱਠ ਭਰ ਲਈ। ਕੜੀ ਜੋਗੇ ਤਾਂ ਇਹਨਾਂ ਨੇ ਛੱਡੇ ਨਹੀਂ। ਮੇਰੇ ਪਕੌੜੇ ਆਹ ਰਹਿ ਗਏ, ਸਾਰੇ ਲੈ ਗਏ ਚੱਕ ਕੇ ਜੀ। ਬਸ ਜਾਂ ਆਹ ਵਾ ਬਸ ਥੋੜ੍ਹੇ ਜਿਹੇ। ਦੱਸੋ ਮੈਂ ਕੜੀ 'ਚ ਕੀ ਪਾਉਂਗੀ? ਬਹੁਤ ਉਹ ਕਰਦੇ ਆ ਜੀ ਇਹ, ਤਲਿਆ ਫਲਿਆ ਬਾਹਲਾ ਖਾਂਦੇ ਨੇ। ਪਲੀਜ਼ ਤੁਸੀਂ ਨਾ ਇੱਕ ਵਾਰੀ ਮੇਰੀ ਵੀਡੀਓ ਦੇਖ ਕੇ ਜੀ ਇਸ ਤਰ੍ਹਾਂ ਜ਼ਰੂਰ ਬਣਾਇਓ ਜੀ, ਦੇਖਿਓ ਜੀ, ਬਹੁਤ ਵਧੀਆ ਬਣਦੀ ਹੈ ਜੀ ਸਬਜ਼ੀ। ਕੜੀ ਬਹੁਤ ਟੇਸਟੀ ਬਣੂਗੀ ਜੀ।
ਪਕੌੜੇ ਆਪਣੇ ਬਣ ਚੁੱਕੇ ਆ, ਅੱਧੋ ਵੱਧ ਜਵਾਕਾਂ ਨੇ ਖਾ ਲਏ।
ਲੈ ਪ੍ਰੀਤ ਪਲੀਜ਼।
ਹੁਣ ਜਿਹੜੇ ਆ ਮਸਾਲੇ ਸੀਗੇ ਇਹਨਾਂ ਦਾ ਦੱਸਾਂਗੇ ਹੁਣ।
ਬੰਦ ਕਰ। ਤੇ ਜੀ ਆਪਾਂ ਲਸਣ ਪਾ ਹੀ ਦਿੰਦੇ ਆ ਜੀ, ਜਿਹੜਾ ਆਪਾਂ ਕੱਢਿਆ ਸੀਗਾ। ਵੈਸੇ ਪਾਓ ਨਾ ਪਾਓ ਆਪਦੀ ਮਰਜ਼ੀ ਆ, ਪਰ ਮੈਨੂੰ ਇਹ ਆ ਵੀ ਚਲ ਕੀ ਕਰਨਾ ਵੀ ਪਾ ਹੀ ਦਿੰਦੇ ਆ, ਹਨਾ। ਮਹਿੰਗੀਆਂ ਚੀਜ਼ਾਂ ਨੇ, ਵੇਸਟ ਜ਼ਰੂਰੀ ਕਰਨੀ, ਜਵਾਕ ਤਾਂ ਆਪੇ ਕਹਿੰਦੇ ਰਹਿੰਦੇ ਆ। ਚੱਲੂਗਾ ਜੀ, ਪਾਤਾ ਜੀ ਆਪਾਂ ਤਾਂ। ਖੁਸ਼ਬੂ ਕਿੰਨੀ ਸੋਹਣੀ ਆਉਣ ਲੱਗ ਗਈ ਨਾ।
ਹੂੰ।
ਤੇ ਮੈਨੂੰ ਤਾਂ ਇਹ ਸੀਗਾ ਵੀ ਜੇ ਕੜੀ ਪੱਤਾ ਹੈ ਨਹੀਂਗਾ, ਪ੍ਰੀਤ ਕਹਿੰਦੀ ਹੈਗਾ, ਚਲੋ ਆਪਾਂ ਫਿਰ ਇੱਦਾਂ ਹੀ ਪਾ ਦਿੰਦੇ ਹਾਂ।
ਮੇਰਾ ਸੀਚਲ ਦਾ ਬੂਟਾ ਲਿਆਂਦਾ ਹੋਇਆ ਸੀ, ਉਹਦੀ ਯਾਦ ਵਿੱਚ ਮੈਂ ਪੱਤੇ ਰੱਖੇ ਹੋਏ ਆ।
ਦਾ ਵੀ ਪਾਈ ਦਿੰਦੇ ਆ ਜੀ ਨਾਲ ਹੀ ਬਸ।
ਅਦਰਕ,
ਅਦਰਕ ਕਹਿ ਦਿਓ, ਜਿੰਜਰ ਕਹਿ ਦਿਓ, ਜੋ ਵੀ ਕਹਿਣਾ ਤੁਹਾਡੀ, ਉਹ ਕੋਈ ਨਾ ਪਾ ਦਿੰਦੇ ਜੀ, ਕਿਉਂਕਿ ਇਹਦੇ ਬਹੁਤ ਜ਼ਿਆਦਾ ਨਾਮ ਆ।
ਮਿਰਚਾਂ।
ਕੋਈ ਅਦਕਰ ਕਹਿੰਦਾ, ਕੋਈ ਆਦਾ ਕਹਿੰਦਾ, ਕੋਈ ਜਿੰਜਰ ਕਹਿੰਦਾ, ਕੋਈ ਕੁਛ ਕਹਿੰਦਾ ਜੀ। ਬਸ ਆਪਾਂ ਉਹ ਵੀ ਪਾ ਹੀ ਦਿੱਤਾ। ਮਿਰਚਾਂ ਤੇ ਜੀ ਟਮਾਟਰ ਸੀਗੇ, ਇਹ ਵੀ ਪਾ ਦਿੰਦੇ ਆ ਜੀ। ਹਾਂਜੀ, ਆਪਣਾ ਤੜਕਾ ਜੀ ਭੁੱਜ ਚੁੱਕਿਆ ਜੀ। ਤੇ ਚਲੋ ਜੀ ਆਪਾਂ ਕਰਤਾ ਗੈਸ ਬੰਦ, ਤੇ ਇੱਧਰ ਆਪਾਂ ਨਾ ਕੜੀ 'ਚ ਪਾ ਦਿੰਦੇ ਹਾਂ ਜੀ। ਪ੍ਰੀਤ ਚੱਕੀ। ਬੱਚੇ ਨਾ ਤੁਹਾਨੂੰ ਪਤਾ ਖਾ ਗਏ, ਤੇ ਇਸ ਕਰਕੇ ਆਪਾਂ ਜੀ ਹੁਣ ਥੋੜ੍ਹਾ ਜਿਹਾ ਭੋਰ ਕੇ ਪਾ ਦਿੰਦੇ ਹਾਂ।
ਬਾਲੇ ਨਾ ਤੋੜਿਓ ਮਾਸੀ।
ਬਾਹਲੇ ਨਹੀਂ ਤੋੜਦੀ, ਬਸ ਦੋ ਦੋ ਟੋਟੇ ਕਰੂੰਗੀ ਮੈਂ, ਤਾਂ ਹੀ ਪਹਿਲੇ ਛੋਟੇ ਬਣਾਏ ਸੀਗੇ।
ਜਿਹੜੇ ਵੱਡੇ ਆ ਉਹ ਤੋੜ ਦਿਓ।
ਹਾਂ ਹਾਂ, ਵੱਡੇ ਹੀ ਬਸ ਆ ਜਿਹੜੇ।
ਲੈ ਮੈਂ ਤੇ ਪਾ ਦਾਂ।
ਨਾ ਬਸ ਕੋਈ ਨਾ, ਗਰਮ ਆ।
ਮੈਂ ਥੋੜਾ
ਨਹੀਂ, ਛੋਟੇ ਛੋਟੇ ਪਾ ਦੇ ਪੁੱਤ। ਦੇਖ ਲਓ ਜੀ ਕਿੰਨਾ ਤੇਲ ਆ।
ਕਿੰਨਾ ਕਲਰ ਚੜਿਆ ਨਾ ਹਲਦੀ ਨੂੰ।
ਹੂੰ।
ਤੇ ਕੜੀ ਨੂੰ ਸੱਚ।
ਹਾਂ, ਉਹ ਵੈਸੇ ਤਾਂ ਜੀ ਆਪਾਂ ਨੂੰ 2 ਕੁ ਮਿੰਟ ਰੱਖ ਦੇਵਾਂਗੇ ਜੀ। ਦੇਖੀ ਦੇਖੀ ਦੇਖ, ਤੂੰ ਫੜ।
ਫੜੋ।
ਕਿੰਨੀ ਕੁ ਪਾਉਣੀ ਹੈ?
ਪਾ ਦੋ ਬਸ ਸਾਰੀ। ਸਵੇਰੇ ਏਦਾਂ ਹੀ ਖੱਟਾ ਜਿਹਾ ਕਰਕੇ ਮੈਂ ਕਿਹਾ ਚਲ ਠੰਡਾ ਹੋ ਜਾਊਗਾ ਛੇਤੀ ਬੂੰਦੀ।
ਹਾਂਜੀ, ਆਪਾਂ ਚਲੋ ਜੀ ਹੁਣ ਖਾਣ ਲੱਗੇ ਆ ਰੋਟੀ ਸਾਰੇ ਜਾਣੇ ਜੀ, ਤੇ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ ਜੀ। ਨਵਜੋਤ, ਧਿਆਨ ਨਾਲ ਪਾਈ ਪੁੱਤ, ਡੋਲ ਨਾ ਦੇਈ। ਨਵਜੋਤ ਜੀ ਮੈਨੂੰ ਰੋਟੀ ਪਾ ਕੇ ਦੇ ਰਿਹਾ ਵਾ ਜੀ, ਕਹਿੰਦਾ ਮੰਮੀ ਤੁਹਾਨੂੰ ਮੈਂ ਪਾ ਕੇ ਦੇ ਰਿਹਾ। ਮੈਂ ਕਿਹਾ ਚਲ ਠੀਕ ਆ। ਦੇਖ ਪੁੱਤ, ਬਸ ਬਸ, ਮੈਂ ਦਹੀਂ ਬਾਹਲਾ ਨਹੀਂ ਲੈਣਾ ਬਾਬੂ।
ਉਹ ਤਾਂ ਪਲੇਟ।
ਨਹੀਂ, ਮੈਂ ਨਹੀਂ ਖਾਣਾ ਪੁੱਤ, ਤੈਨੂੰ ਪਤਾ ਮੈਂ ਨਹੀਂ ਦਹੀਂ ਖਾਣਾ, ਮੈਨੂੰ ਲੋੜ ਆ।
ਪੰਜਾਬੀ ਥਾਲੀ ਮੈਂ ਤਿਆਰ ਕਰਕੇ ਦਊਂਗਾ ਬਈ।
ਸਿਰਫ ਮੈਂ ਇੱਕ ਰੋਟੀ ਲਊਂਗੀ ਪੁੱਤ, ਇੱਕ ਰੋਟੀ ਸਿਰਫ ਇੱਕ। ਮੈਂ ਤਾਂ ਜੀ ਇੱਕੋ ਹੀ ਲਊਂਗੀ। ਮੇਰੇ ਨਾ ਖਾ ਕੇ ਜੀ ਪਕੌੜੇ ਪਕੂੜੇ ਜੀ ਢਿੱਡ ਭਰ ਗਿਆ।
ਪ੍ਰੀਤਾ।
ਆ ਲੈ Gurleen, ਆ ਲੈ ਲਓ।
ਮੈਂ ਕੀ ਕਰਨੀ?
ਆ ਇਹਦੇ ਵਿੱਚ ਕਿੱਥੇ ਗਿਆ ਉਹਦਾ ਚਮਚਾ, ਇਹਦਾ ਕੜੀ ਵਾਲਾ ਚਮਚਾ ਹੈ ਕਿ ਕਿੱਥੇ ਮੈਂ ਹੀ ਰੱਖੀ ਅੰਦਰ? ਚੱਲ ਜੀ ਆਪਾਂ ਦੇਸੀ ਢੰਗ ਨਾਲ ਹੀ ਪਾ ਲੈਂਦੇ, ਮੈਂ ਤਾਂ ਅੰਦਰ ਹੀ ਰਹਿ ਗਿਆ, ਬਾਰ ਬਾਰ ਕਿਹੜਾ ਆਊਗਾ ਜਾਊਗਾ ਜੀ।
ਖਾ ਵੀ ਦੇਸੀ ਢੰਗ ਨਾਲ ਲਓ।
ਚਲੋ।
ਮੈਨੂੰ ਕੀ ਹੁੰਦਾ ਪ੍ਰੀਤ, ਰੋਟੀ ਮੈਂ ਲਾਈ ਆ, ਤੂੰ ਦਿਨ ਫੜਾਉਣ ਕੀ ਫੜਾਈ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ ਜੀ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ। ਜੀ।
ਮੈਂ ਦਿੱਤੇ ਸੀ ਅੱਧੇ ਵਿੱਚੋਂ।
ਭਾਈ ਅਸੀਂ ਭਾਈ ਮੈਂ ਰੋਕਿਆ, ਮੰਮੀ ਪ੍ਰੀਤੀ ਦੀ ਬਾਤ ਦਿੱਤੇ ਦਿੱਤੇ ਤੁਸੀਂ, ਪਰ ਬਾਅਦ ਚੋਂ ਦੀਦੀ ਸ਼ਾਇਦ ਮੋੜੇਗੀ।
ਆ ਦੇਖੋ ਗਾਇਸ।
ਕਹਿੰਦੀ ਸ਼ਾਇਦ ਮੋੜ।
ਮੇਰੇ ਵੱਲੋਂ ਪਾਰਟੀ ਸਾਰਿਆਂ ਨੂੰ, ਸਾਰਿਆਂ ਨੂੰ ਪਾਰਟੀ।
ਕਹਿੰਦੀ ਸ਼ਾਇਦ ਮੋੜ।
ਮੇਰੀ ਮੰਮਾ ਕੰਨੀ ਪਾਰਟੀ ਆ ਜੀ। ਤੂੰ ਦਿੱਤੇ ਸੀ ਪੈਸੇ?
ਆਪਾਂ ਛੇ ਜਾਣੇ।